ਬਾਈਕ ਸਵਾਰ ਤੇ ਤੇਜਧਾ*ਰ ਹਥਿਆ*ਰਾਂ ਨਾਲ ਹ*ਮਲਾ ਕਰ ਰਹੇ ਸੀ ਨੌਜਵਾਨ।
ਅਸੀਂ ਇੱਦਾਂ ਹੀ ਜਾਣ ਡੇ ਦੋ ਜਣੇ ਸੀ ਮੋਟਰਸਾਈਕਲ 'ਤੇ। ਕੈਂਪ ਦੇ ਮੁੰਡੇ ਆਏ, ਉਹਨਾਂ ਨੇ ਆਉਂਦਿਆਂ ਹੀ ਦਾਤਰ, ਉਸ ਤੋਂ ਬਾਅਦ ਉਹਨਾਂ ਦਾਤਰ ਮਾਰੇ।
ਮੌਕੇ ਤੇ ਪਹੁੰਚੀ police ਤਾਂ ਭੱਜੇ ਹਮਲਾਵਰ।
ਇਹਦੇ ਤੇ ਦਾਤਰ ਲੱਗਾ ਜੀ। ਇਹਨੇ ਦੱਸਿਆ ਵੀ ਮੈਨੂੰ ਤੇ ਵੰਸ਼, ਪਿਤਾ ਦਾ ਨਾਮ ਤੇ ਦੇਬੂ ਆ, ਉਹਨੇ ਤੇ ਦਾਤਰ ਮਾਰਿਆ।
ਕਿਲ੍ਹਾ ਟੇਕ ਸਿੰਘ ਦਾ ਰਹਿਣ ਵਾਲਾ ਨੌਜਵਾਨ ਮਨਜਿੰਦਰ ਸਿੰਘ, ਜੋ ਕਿ ਕਿਸੇ ਕੰਮ ਲਈ ਬਟਾਲਾ ਆਇਆ ਸੀ, ਜਦੋਂ ਆਪਣੀ ਬਾਈਕ ਤੇ ਆਪਣੇ ਇੱਕ ਸਾਥੀ ਨਾਲ ਵਾਪਸ ਜਾ ਰਿਹਾ ਸੀ ਤਾਂ ਸਿੰਬਲ ਚੌਂਕੀ ਦੇ ਨਜ਼ਦੀਕ ਉਸ ਦਾ ਪਿੱਛਾ ਕਰ ਰਹੇ ਬਾਈਕ ਸਵਾਰ ਨੌਜਵਾਨਾਂ ਨੇ ਉਸ ਤੇ ਤੇਜਧਾ*ਰ ਹਥਿਆ*ਰਾਂ ਨਾਲ ਹਮਲਾ ਕਰ ਦਿੱਤਾ। ਉਸ ਦਾ ਸਾਥੀ ਤਾਂ ਭੱਜਣ ਵਿੱਚ ਕਾਮਯਾਬ ਹੋ ਗਿਆ, ਪਰ ਮਨਜਿੰਦਰ ਸਿੰਘ ਹਮਲਾਵਰਾਂ ਕੋਲੋਂ ਬਚ ਨਹੀਂ ਸਕਿਆ ਤੇ ਜ਼ਖਮੀ ਹੋ ਗਿਆ। ਗਨੀਮਤ ਰਹੀ ਕਿ ਮੌਕੇ ਤੇ ਹੀ ਸਿੰਬਲ ਚੌਂਕੀ incharge sub inspector Ashok Kumar police party ਸਮੇਤ ਪਹੁੰਚ ਗਏ ਅਤੇ ਉਹਨਾਂ ਨੂੰ ਦੇਖ ਕੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। police ਵੱਲੋਂ ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਦੇ ਬਿਆਨਾਂ ਤੇ ਮੈਡੀਕਲ ਰਿਪੋਰਟ ਦੇ ਆਧਾਰ ਤੇ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮਨਜਿੰਦਰ ਸਿੰਘ ਦੇ ਸਾਥੀ ਦੀ ਕੁਝ ਦਿਨ ਪਹਿਲਾਂ ਇਨ੍ਹਾਂ ਨੌਜਵਾਨਾਂ ਨਾਲ ਤਕਰਾਰ ਹੋਈ ਸੀ, ਜਿਸ ਕਾਰਨ ਉਸ ਤੇ ਹਮਲਾ ਕੀਤਾ ਗਿਆ।
ਸੁਭਾਸ਼।
ਨਾਸਿਰ ਜੀ, ਮਨਜਿੰਦਰ ਸਿੰਘ ਲਗਾ।
ਨਾ ਕੀ?
ਮਨਜਿੰਦਰ ਸਿੰਘ, ਕਿਲ੍ਹਾ ਟੇਕ ਸਿੰਘ।
ਕੀ ਹੋਇਆ ਕੀ?
ਅਸੀਂ ਇੱਦਾਂ ਹੀ ਜਾਣ ਡੇ ਦੋ ਜਣੇ ਸੀ ਮੋਟਰਸਾਈਕਲ 'ਤੇ। ਕੈਂਪ ਦੇ ਮੁੰਡੇ ਆਏ, ਉਹਨਾਂ ਨੇ ਆਉਂਦਿਆਂ ਹੀ ਦਾਤਰ, ਉਸ ਤੋਂ ਬਾਅਦ ਉਹਨਾਂ ਦਾਤਰ ਮਾਰੇ।
ਪਛਾਣਦਾ ਜਾਣਦਾ ਉਹਨਾਂ ਨੂੰ, ਕੌਣ ਸੀ?
ਇੱਕ ਅੱਧੇ ਬੰਦੇ ਨੂੰ ਵੇਖਿਆ ਮੈਂ।
ਕੌਣ ਸੀ?
ਨਾਂ ਨਹੀਂ ਪਤਾ ਮੈਨੂੰ।
ਕਾਰਨ ਕੋਈ ਨਾ ਕੋਈ ਰੰਜਿਸ਼ ਕੋਈ ਤਾਂ ਕੋਈ ਹੋਊਗਾ, ਐਵੇਂ ਥੋੜੀ ਕਿ ਮਾਰਦਾ ਇੰਨੀ ਦੁਨੀਆ ਨੂੰ।
ਪਤਾ ਨਹੀਂ ਕਾਹਦੀ ਰੰਜਿਸ਼ ਸੀ।
ਲੱਗਾ ਹੈਗਾ ਵੀ ਇੱਧਰ ਸੁਹਾਗ ਪੈਲਸ ਲਾਗੇ ਤੇ ਝਗੜਾ ਹੋ ਰਿਹਾ ਵਾ, ਜਿੱਥੇ ਮੈਂ ਖੁਦ ਤੇ ਮੌਕੇ ਤੇ ਗਿਆ ਜੀ। ਉੱਥੇ ਮਨਜਿੰਦਰ ਸਿੰਘ ਸਾਨੂੰ ਬਲਦੇਵ ਸਿੰਘ ਆ, ਕਿਲ੍ਹਾ ਟੇਕ ਸਿੰਘ ਦਾ, ਇਹਦੇ ਤੇ ਦਾਤਰ ਲੱਗਾ ਜੀ। ਇਹਨੇ ਦੱਸਿਆ ਵੀ ਮੈਨੂੰ ਤੇ ਵੰਸ਼, ਪਿਤਾ ਦਾ ਨਾਮ ਤੇ ਦੇਬੂ ਆ, ਉਹਨੇ ਤੇ ਦਾਤਰ ਮਾਰਿਆ। ਜਿਸ ਸੰਬੰਧੀ ਇਹਨੂੰ ਤੇ ਮਨਜਿੰਦਰ ਸਿੰਘ ਨੂੰ ਹੀ ਖੁਦ ਸਿਵਲ ਹਸਪਤਾਲ ਬਟਾਲਾ ਤੇ ਦਾਖਲ ਕਰਾਇਆ ਵਾ। ਐਮਐਲਆਰ ਆਉਣ ਤੇ ਜੋ ਬਿਆਨ ਦੇਣਗੇ, ਉਸ ਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਤੁਸੀਂ ਮੌਕੇ 'ਤੇ ਜਬ ਬਚਾਇਆ ਗਿਆ, ਜੇ ਨਾ ਜਾਂਦੇ ਤਾਂ ਕੁਛ ਨਾ ਕੁਛ ਅਣਸੁਖਾਵੀਂ ਘਟਨਾ।
ਬਿਲਕੁਲ ਹੋ ਸਕਦਾ ਹੈਗਾ ਤੇ police ਦੀ ਡਿਊਟੀ ਹੈ ਜੀ, ਜੇ ਪਤਾ ਲੱਗਾ ਵਾ ਤੇ ਜਾ ਕੇ ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਹੈ।
ਸਰ, ਜਿਹੜੇ ਵਿਅਕਤੀ ਸੀ ਉਹ ਭੱਜ ਚੁੱਕੇ ਸੀ ਜਿਹੜੇ ਆਰੋਪੀ?
ਹਾਂਜੀ ਸਰ, ਉਹ ਮੌਕੇ ਤੇ ਭੱਜ ਗਿਆ, police ਦੀ ਆਮਦਨ ਨੂੰ ਦੇਖ ਕੇ ਮੌਕੇ ਤੋਂ ਭੱਜ ਗਿਆ।
ਸਰ, ਕੀ ਕਾਰਵਾਈ ਕਰਦੇ ਪਏ ਹੋ?
ਐਮਐਲਆਰ ਆਉਣ ਤੇ ਜੋ ਵੀ ਰਿਜ਼ਲਟ ਆਵੇਗਾ, ਉਹਦੇ ਮੁਤਾਬਕ ਬਿਆਨ ਲਿਖ ਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬਾਈਕ ਸਵਾਰ ਤੇ ਤੇਜਧਾ*ਰ ਹਥਿਆ*ਰਾਂ ਨਾਲ ਹਮਲਾ ਕਰ ਰਹੇ ਸੀ ਨੌਜਵਾਨ।
ਅਸੀਂ ਇੱਦਾਂ ਹੀ ਜਾਣ ਡੇ ਦੋ ਜਾਣੇ ਸੀ ਮੋਟਰਸਾਈਕਲ 'ਤੇ, ਕੈਂਪ ਦੇ ਮੁੰਡੇ ਆਏ, ਉਹਨਾਂ ਨੇ ਆਉਂਦਿਆਂ ਹੀ ਦਾਤਰ, ਉਸ ਤੋਂ ਬਾਅਦ ਉਹਨਾਂ ਦਾਤਰ ਮਾਰੇ।
ਮੌਕੇ ਤੇ ਪਹੁੰਚੀ ਪੁਲਿਸ ਤਾਂ ਭੱਜੇ ਹਮਲਾਵਰ।
ਇਹਦੇ ਤੇ ਦਾਤਰ ਲੱਗਾ ਜੀ। ਇਹਨੇ ਦੱਸਿਆ ਕਿ ਮੈਨੂੰ ਤੇ ਵੰਸ਼, ਪਿਤਾ ਦਾ ਨਾਮ ਤੇ ਦੇਬੂ ਆ, ਉਹਨੇ ਤੇ ਦਾਤਰ ਮਾਰਿਆ।
ਕਿਲ੍ਹਾ ਟੇਕ ਸਿੰਘ ਦਾ ਰਹਿਣ ਵਾਲਾ ਨੌਜਵਾਨ ਮਨਜਿੰਦਰ ਸਿੰਘ, ਜੋ ਕਿ ਕਿਸੇ ਕੰਮ ਲਈ ਬਟਾਲਾ ਆਇਆ ਸੀ, ਜਦੋਂ ਆਪਣੀ ਬਾਈਕ ਤੇ ਆਪਣੇ ਇੱਕ ਸਾਥੀ ਨਾਲ ਵਾਪਸ ਜਾ ਰਿਹਾ ਸੀ ਤਾਂ ਸਿੰਬਲ ਚੌਂਕੀ ਦੇ ਨਜ਼ਦੀਕ ਉਸ ਦਾ ਪਿੱਛਾ ਕਰ ਰਹੇ ਬਾਈਕ ਸਵਾਰ ਨੌਜਵਾਨਾਂ ਨੇ ਉਸ ਤੇ ਤੇਜਧਾ*ਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਸ ਦਾ ਸਾਥੀ ਤਾਂ ਭੱਜਣ ਵਿੱਚ ਕਾਮਯਾਬ ਹੋ ਗਿਆ, ਪਰ ਮਨਜਿੰਦਰ ਸਿੰਘ ਹਮਲਾਵਰਾਂ ਕੋਲੋਂ ਬਚ ਨਹੀਂ ਸਕਿਆ ਤੇ ਜ਼ਖਮੀ ਹੋ ਗਿਆ। ਗਨੀਮਤ ਰਹੀ ਕਿ ਮੌਕੇ ਤੇ ਹੀ ਸਿੰਬਲ ਚੌਂਕੀ incharge sub inspector Ashok Kumar police party ਸਮੇਤ ਪਹੁੰਚ ਗਏ ਅਤੇ ਉਹਨਾਂ ਨੂੰ ਦੇਖ ਕੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਵੱਲੋਂ ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਦੇ ਬਿਆਨਾਂ ਤੇ ਮੈਡੀਕਲ ਰਿਪੋਰਟ ਦੇ ਆਧਾਰ ਤੇ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮਨਜਿੰਦਰ ਸਿੰਘ ਦੇ ਸਾਥੀ ਦੀ ਕੁਝ ਦਿਨ ਪਹਿਲਾਂ ਇਨ੍ਹਾਂ ਨੌਜਵਾਨਾਂ ਨਾਲ ਤਕਰਾਰ ਹੋਈ ਸੀ, ਜਿਸ ਕਾਰਨ ਉਸ ਤੇ ਹਮਲਾ ਕੀਤਾ ਗਿਆ।
ਬਾਅਦ 'ਚ।
ਨਾਂ ਸੀ ਜੀ ਮਨਜਿੰਦਰ ਸਿੰਘ ਲਗਾ।
ਨਾ ਕੀ?
ਮਨਜਿੰਦਰ ਸਿੰਘ, ਕਿਲ੍ਹਾ ਟੇਕ ਸਿੰਘ।
ਕੀ ਹੋਇਆ ਕੀ?
ਅਸੀਂ ਇੱਦਾਂ ਹੀ ਜਾਣ ਡੇ ਦੋ ਜਾਣੇ ਸੀ ਮੋਟਰਸਾਈਕਲ 'ਤੇ, ਕੈਂਪ ਦੇ ਮੁੰਡੇ ਆਏ, ਉਹਨਾਂ ਨੇ ਆਉਂਦਿਆਂ ਹੀ ਦਾਤਰ, ਉਸ ਤੋਂ ਬਾਅਦ ਉਹਨਾਂ ਦਾਤਰ ਮਾਰੇ।
ਪਛਾਣਦਾ ਜਾਣਦਾ ਉਹਨਾਂ ਨੂੰ, ਕੌਣ ਸੀ?
ਇੱਕ ਅੱਧੇ ਬੰਦੇ ਨੂੰ ਵੇਖਿਆ ਮੈਂ।
ਕੌਣ ਸੀ?
ਨਾਂ ਨਹੀਂ ਪਤਾ ਮੈਨੂੰ।
ਕਾਰਨ ਕੋਈ ਨਾ ਕੋਈ ਰੰਜਿਸ਼ ਕੋਈ ਤਾਂ ਕੋਈ ਹੋਊਗਾ, ਐਵੇਂ ਥੋੜੀ ਕਿ ਮਾਰਦਾ ਇੰਨੀ ਦੁਨੀਆ ਨੂੰ।
ਪਤਾ ਨਹੀਂ ਕਾਹਦੀ ਰੰਜਿਸ਼ ਸੀ।
ਲੱਗਾ ਸੀਗਾ ਵੀ ਇੱਧਰ ਸੁਹਾਗ ਪੈਲਸ ਲਾਗੇ ਤੇ ਝਗੜਾ ਹੋ ਰਿਹਾ ਵਾ, ਜਿੱਥੇ ਮੈਂ ਖੁਦ ਤੇ ਮੌਕੇ ਤੇ ਗਿਆ ਜੀ। ਉੱਥੇ ਮਨਜਿੰਦਰ ਸਿੰਘ ਸਾਨੂੰ ਬਲਦੇਵ ਸਿੰਘ ਆ ਕਿਲ੍ਹਾ ਟੇਕ ਸਿੰਘ ਦਾ, ਇਹਦੇ ਤੇ ਦਾਤਰ ਲੱਗਾ ਜੀ। ਇਹਨੇ ਦੱਸਿਆ ਕਿ ਮੈਨੂੰ ਤੇ ਵੰਸ਼, ਪਿਤਾ ਦਾ ਨਾਮ ਤੇ ਦੇਬੂ ਆ, ਉਹਨੇ ਤੇ ਦਾਤਰ ਮਾਰਿਆ। ਜਿਸ ਸੰਬੰਧੀ ਇਹਨੂੰ ਤੇ ਮਨਜਿੰਦਰ ਸਿੰਘ ਨੂੰ ਹੀ ਖੁਦ ਸਿਵਲ ਹਸਪਤਾਲ ਬਟਾਲਾ ਤੇ ਦਾਖਲ ਕਰਾਇਆ ਵਾ। ਐਮਐਲਆਰ ਆਉਣ ਤੇ ਜੋ ਬਿਆਨ ਦੇਣਗੇ, ਉਸ ਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਤੁਸੀਂ ਮੌਕੇ ਤੇ ਜਬ ਬਚਾਇਆ ਗਿਆ, ਜੇ ਨਾ ਜਾਂਦੇ ਤਾਂ ਕੁਛ ਨਾ ਕੋਈ ਅਣਸੁਖਾਵੀਂ ਘਟਨਾ।
ਬਿਲਕੁਲ ਹੋ ਸਕਦਾ ਹੈਗਾ ਤੇ ਪੁਲਿਸ ਦੀ ਡਿਊਟੀ ਹੈ ਜੀ, ਜੇ ਪਤਾ ਲੱਗਾ ਵਾ ਤੇ ਜਾ ਕੇ ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਹੈ।
ਸਰ, ਜਿਹੜੇ ਵਿਅਕਤੀ ਸੀ ਉਹ ਭੱਜ ਚੁੱਕੇ ਸੀ ਜਿਹੜੇ ਆਰੋਪੀ?
ਹਾਂਜੀ ਸਰ, ਉਹ ਮੌਕੇ ਤੇ ਭੱਜ ਗਿਆ। ਪੁਲਿਸ ਦੀ ਆਮਦਨ ਨੂੰ ਦੇਖ ਕੇ ਮੌਕੇ ਤੋਂ ਭੱਜ ਗਿਆ।
ਸਰ, ਕੀ ਕਾਰਵਾਈ ਕਰਦੇ ਪਏ ਹੋ?
ਐਮਐਲਆਰ ਆਉਣ ਤੇ ਜੋ ਵੀ ਰਿਜ਼ਲਟ ਆਵੇਗਾ, ਉਹਦੇ ਮੁਤਾਬਕ ਬਿਆਨ ਲਿਖ ਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।